ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਦੱਸ ਦਈਏ, ਸਤਲੁਜ ਐਕਸਪ੍ਰੈਸ ਤੇ ਪਥਰਾਅ ਹੋਇਆ ਹੈ। ਸ਼ਰਾਰਤੀ ਅਨਸਰਾਂ ਨੇ ਪੱਥਰ ਸੁੱਟੇ ਨੇ, ਲੋਕੋ ਪਾਇਲਟ ਨੂੰ ਵੀ ਸੱਟਾਂ ਲੱਗੀਆਂ ਹੈ ਤੇ ਇੱਕ ਚਾਰ ਸਾਲ ਦਾ ਬੱਚਾ ਗੰਭੀਰ ਜ਼ਖਮੀ ਹੋ ਗਿਆ। ਦੱਸ ਦਈਏ ਕਿ ਬੱਚਾ ਆਪਣੀ ਮਾਂ ਦੇ ਨਾਲ ਨਾਨਕਿਆਂ ਦੇ ਪਰਿਵਾਰ ਦੇ ਵਿੱਚ ਕੁਝ ਦਿਨ ਰਹਿਣ ਲਈ ਜਾ ਰਿਹਾ ਸੀ, ਪਰ ਉਸ ਨੂੰ ਨਹੀਂ ਪਤਾ ਸੀ, ਨਾ ਹੀ ਉਸ ਦੀ ਮਾਂ ਨੂੰ ਪਤਾ ਸੀ ਕਿ ਉਹਨਾਂ ਦਾ ਨਾਨਕਿਆਂ ਦੇ ਘਰ ਜਾਣਾ ਉਹਨਾਂ ਨੂੰ ਇੰਨਾ ਜ਼ਿਆਦਾ ਭਾਰੀ ਪੈ ਜਾਏਗਾ। ਦੱਸ ਦਈਏ ਕਿ ਜੋ ਪਥਰਾਅ ਹੋਇਆ ਸਤਲੁਜ ਐਕਸਪ੍ਰੈਸ ਤੇ, ਇਹ ਲੁਧਿਆਣਾ ਜੰਕਸ਼ਨ ਤੇ ਹੋਇਆ ਹੈ ਔਰ ਲੋਕ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਆਰਪੀਐਫ ਨੂੰ ਜ਼ਿੰਮੇਦਾਰ ਦੱਸ ਰਹੇ ਨੇ। ਉਹ ਕਹਿ ਰਹੇ ਨੇ ਕਿ ਆਰਪੀਐਫ ਵੱਲੋਂ ਗਸ਼ਤ ਨਹੀਂ ਕੀਤੀ ਜਾਂਦੀ, ਜਾਂਚ ਨਹੀਂ ਕੀਤੀ ਜਾਂਦੀ, ਜਿਸ ਕਰਕੇ ਸ਼ਰਾਰਤੀ ਅਨਸਰ ਇੰਨੇ ਜ਼ਿਆਦਾ ਐਕਟਿਵ ਹੋ ਗਏ ਨੇ ਕਿ ਉਹ ਕਿਸੇ ਵੀ ਤਰੀਕੇ ਦੀ ਘਟਨਾ ਤੇ ਹਰਕਤ ਨੂੰ ਅੰਜਾਮ ਦੇਣ ਤੋਂ ਬਾਜ਼ ਨਹੀਂ ਆਉਂਦੇ। ਬਿਆਨ ਵੀ ਸਾਹਮਣੇ ਆਇਆ ਹੈ, ਜੋ ਪੀੜਿਤ ਹੈ ਬੱਚਾ ਉਸਦੇ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਦੱਸ ਦਈਏ, ਚਾਰ ਸਾਲ ਦਾ ਬੱਚਾ ਜਿਸ ਦਾ ਨਾਮ ਪ੍ਰਿੰਸ ਦੱਸਿਆ ਜਾ ਰਿਹਾ ਹੈ, ਜੋ ਪੱਥਰ ਸੁੱਟੇ ਗਏ ਨੇ ਸ਼ਰਾਰਤੀ ਅਨਸਰਾਂ ਵੱਲੋਂ, ਉਹਨਾਂ ਵਿੱਚੋਂ ਜੋ ਪੱਥਰ ਹੈ ਉਹ ਇਸ ਛੋਟੇ ਬੱਚੇ ਦੇ ਸਿਰ ਦੇ ਵਿੱਚ ਲੱਗਿਆ। ਇਸ ਬੱਚੇ ਦਾ ਸਿਰ ਫਟ ਗਿਆ ਦੱਸਿਆ ਜਾ ਰਿਹਾ ਹੈ, ਗੰਭੀਰ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਉਹ ਬੱਚਾ ਦਾਖਲ ਹੈ ਔਰ ਰੇਲਵੇ ਸੁਰੱਖਿਆ ਬਲ ਦੀ ਭਾਰੀ ਲਾਪਰਵਾਹੀ ਸਾਹਮਣੇ ਆਈ ਹੈ। ਲੁਧਿਆਣਾ ਜੰਕਸ਼ਨ ਕੋਈ ਛੋਟਾ-ਮੋਟਾ ਜੰਕਸ਼ਨ ਨਹੀਂ ਹੈ ਜਾਂ ਕਿਸੇ ਕਸਬੇ ਦੇ ਵਿੱਚ ਜਾਂ ਕਿਸੇ ਕਿਸੇ ਪਿੰਡ ਤੋਂ ਲੰਘਦਾ ਹੋਇਆ ਜੰਕਸ਼ਨ ਨਹੀਂ ਹੈ, ਮੇਨ ਜੰਕਸ਼ਨ ਹੈ। ਪੰਜਾਬ ਦਾ ਵੱਡੇ ਜੰਕਸ਼ਨਾਂ ਦੇ ਵਿੱਚ ਗਿਣਤੀ ਦੇ ਵਿੱਚ ਉਹ ਸ਼ੁਮਾਰ ਹੁੰਦਾ ਹੈ ਔਰ ਲੁਧਿਆਣਾ ਰੇਲਵੇ ਸਟੇਸ਼ਨ ਤੇ ਜੇਕਰ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਆਪਣੇ ਆਪ ਦੇ ਵਿੱਚ ਕਾਫੀ ਸਵਾਲ ਖੜੇ ਹੁੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਬੱਦੋਵਾਲ ਵਿਖੇ ਹਨੂਮਾਨਗੜ੍ਹ ਤੋਂ ਚੱਲ ਰਹੀ ਸਤਲੁਜ ਐਕਸਪ੍ਰੈਸ ਗੱਡੀ ਨੰਬਰ ਚੌਦਾਂ ਛੇ ਸੌ ਤੀਹ ਤੇ ਸ਼ਰਾਰਤੀ ਅਨਸਰਾਂ ਨੇ ਪਥਰਾਅ ਕੀਤਾ ਹੈ। ਟ੍ਰੇਨ 'ਚ ਬੈਠੇ ਲੋਕਾਂ ਤੇ ਇਹ ਪਥਰਾਅ ਕੀਤਾ ਗਿਆ ਹੈ ਔਰ ਹਮਲੇ ਦੇ ਵਿੱਚ ਇੱਕ ਚਾਰ ਸਾਲ ਦਾ ਬੱਚਾ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ ਹੈ। ਕੁਝ ਹੋਰ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ। ਪਥਰਾਅ ਜਦੋਂ ਹੋਇਆ ਉਸ ਤੋਂ ਬਾਅਦ ਟ੍ਰੇਨ ਦੇ ਕੋਚ ਦੇ ਵਿੱਚ ਹੰਗਾਮਾ ਹੋ ਗਿਆ। ਲੋਕਾਂ ਨੇ ਚੇਨ ਖਿੱਚ ਕੇ ਟ੍ਰੇਨ ਨੂੰ ਰੋਕਿਆ। ਬੱਚੇ ਦਾ ਹਾਲ ਪੁੱਛਣ ਦੇ ਲਈ ਟੀਟੀ ਸਟਾਫ ਵੀ ਟ੍ਰੇਨ ਦੇ ਉਸ ਕੋਚ ਤੱਕ ਪਹੁੰਚਿਆ। ਟ੍ਰੇਨ ਦੇ ਵਿੱਚ ਕੋਈ ਫਸਟ ਏਡ ਦੀ ਸਹੂਲਤ ਵੀ ਨਹੀਂ ਸੀ, ਜਿਸ ਤੋਂ ਬਾਅਦ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਮੁੱਢਲੀ ਸਹਾਇਤਾ ਕੀਤੀ ਗਈ ਹੈ। ਦੱਸ ਦਈਏ, ਉਸ ਪਰਿਵਾਰ ਦਾ ਕਹਿਣਾ ਹੈ ਕਿ ਬੀਤੀ ਰਾਤ ਕਰੀਬ ਇੱਕ ਵਜੇ ਗੰਗਾਨਗਰ ਤੋਂ ਲੁਧਿਆਣਾ ਜਾਣ ਵਾਲੀ ਸਤਲੁਜ ਐਕਸਪ੍ਰੈਸ ਦੇ ਵਿੱਚ ਉਹ ਸਵਾਰ ਹੋਏ ਸੀ। ਲੁਧਿਆਣਾ ਦੇ ਬੱਦੋਵਾਲ ਦੇ ਨੇੜੇ ਜਿਵੇਂ ਹੀ ਉਹ ਪਹੁੰਚੇ, ਉਹਨਾਂ ਦੇ ਕੋਚ ਤੇ ਪਥਰਾਅ ਸ਼ੁਰੂ ਹੋ ਗਿਆ। ਅਚਾਨਕ ਉਹ ਜੋ ਪੱਥਰ ਹੈ ਉਹਨਾਂ ਦੇ ਬੇਟੇ ਪ੍ਰਿੰਸ ਦੇ ਸਿਰ ਦੇ ਉੱਤੇ ਲੱਗਿਆ, ਜਿਸ ਤੋਂ ਬਾਅਦ ਉਸ ਦੀ ਹਾਲਤ ਗੰਭੀਰ ਹੋ ਗਈ ਕਿਉਂਕਿ ਉਹ ਖੂਨ ਦੇ ਨਾਲ ਲੱਥਪੱਥ ਹੋ ਗਿਆ ਸੀ। ਟ੍ਰੇਨ ਦੇ ਵਿੱਚ ਕੋਈ ਫਸਟ ਏਡ ਵੀ ਨਹੀਂ ਸੀ ਔਰ ਬੀਤੀ ਦੇਰ ਰਾਤ ਦਾ ਮਾਮਲਾ ਸੀ। ਸਾਰੇ ਉਸ ਵਕਤ ਸੁੱਤੇ ਹੋਏ ਸੀ, ਅੱਧੀ ਨੀਂਦ ਦੇ ਵਿੱਚ ਹੁੰਦੇ ਨੇ।
ਦੱਸ ਦਈਏ ਫਿਲਹਾਲ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਗੰਭੀਰ ਉਸ ਦੀ ਹਾਲਤ ਦੱਸੀ ਜਾ ਰਹੀ ਹੈ। ਆਪਣੇ ਨਾਨਕਿਆਂ ਦੇ ਪਰਿਵਾਰ ਉਹ ਕੁਝ ਦਿਨ ਰਹਿਣ ਲਈ ਆਉਣ ਵਾਲਾ ਸੀ, ਪਰ ਉਸ ਨੂੰ ਤੇ ਉਸ ਦੀ ਮਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦਾ ਨਾਨਕਿਆਂ ਦੇ ਪਰਿਵਾਰ ਚ ਆਉਣਾ ਇੰਨਾ ਭਾਰੀ ਪੈ ਜਾਏਗਾ। ਉਸ ਪੀੜਤ ਬੱਚੇ ਦੇ ਪਰਿਵਾਰ ਦੇ ਲੋਕਾਂ ਦਾ ਬਿਆਨ ਸਾਹਮਣੇ ਆਇਆ ਕਿ ਕੁਝ ਕਹਿਣਾ ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਵਿਨੋਦ ਦਾਸ ਹੈ ਜੀ।
अच्छा विनोद जी, हुआ क्या आज?
ਐਕਚੁਅਲੀ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ।
ਜੀ।
क्या ਨਾਮ?
ਮੇਰੀ ਸਿਸਟਰ ਦਾ ਸਵੀਤਾ ਰ- ਕੁਮਾਰੀ ਹੈ ਜੀ।
ਅੱਛਾ, ਤੇ ਕੀ ਹੋਇਆ ਕੀ ਅੱਜ?
ਤੇ ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿਕ ਕਰਨ ਸਟੇਸ਼ਨ ਗਿਆ ਸੀਗਾ। ਜਦ ਮੈਂ ਉੱਥੇ ਗਿਆ ਪਹੁੰਚਿਆ, ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੇ ਸੀਗੇ।
ਹੂੰ
ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰਬਾਰੀ ਹੋਈ ਬਹੁਤ ਜ਼ਿਆਦਾ, ਕਈ ਲੋਕਾਂ ਦੇ ਸੱਟ ਲੱਗਿਆ।
ਹੂੰ
ਤੇ ਮੈਂ ਜਦ ਆਪਣੇ ਛੋਟੇ ਜਵਾਕ ਨੂੰ ਦੇਖਿਆ ਤਾਂ ਛੋਟੇ ਜਵਾਕ ਦਾ ਵੀ ਸਿਰ ਬਹੁਤ ਜ਼ਿਆਦਾ ਖੁੱਲਿਆ ਹੋਇਆ ਸੀਗਾ, ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ। ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ, ਪੀਜੀਆਈ ਰੈਫਰ ਕਰ ਰਹੇ ਆ।
ਹਾਲਤ ਉਹਦੀ ਠੀਕ ਨਹੀਂ ਗੀ?
ਅੱਛਾ, ਹਲੇ ਦੀ
ਹਾਲਤ ਠੀਕ ਨਹੀਂ ਹੈ ਜੀ, ਉਹ ਸੀਰੀਅਸ ਹੈ ਜੀ।
ਹਲੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮਾਤਾ ਨੂੰ?
ਨਹੀਂ, ਉਹਦੀ ਮੰਮਾ ਨੂੰ ਮੰਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ। ਐਕਚੁਅਲੀ ਉਹਦਾ ਮੰਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ, ਉਹਦਾ ਟੱਟ ਦੇ ਟਾਂਕੇ ਲੱਗੇ ਹੋਏ ਹਜੇ।
ਠੀਕ ਹੈ, ਬੱਚੇ ਦੀ ਹਾਲਤ ਕਾਫੀ ਨਾਜ਼ੁਕ ਹੈ।
ਉਹਦਾ ਬਹੁਤ ਜ਼ਿਆਦਾ ਨਾਜ਼ੁਕ ਹੈ ਜੀ।
ਕਿ ਵੱਟੇ ਵਗੈਰਾ ਮਾਰੇ ਗਏ ਕੀ?
ਵੱਟੇ ਵਗੈਰਾ ਬਹੁਤ ਕਹਿੰਦੇ ਬਹੁਤ ਪੱਥਰਬਾਰੀ ਹੋਈ ਹੈ ਉੱਥੇ।
ਬੱਚੇ ਦਾ ਨਾ- ਬੱਚੇ ਦਾ ਨਾਮ ਕੀ?
ਉਹ
ਪ੍ਰਿੰਸ ਨਾਮ ਹੈ ਜੀ।
ਪ੍ਰਿੰਸ।
ਕਿ ਸ਼ਰਾਰਤੀ ਅਨਸਰਾਂ ਨੇ ਮਾਰੇ ਜਾਂ ਕਿੱਦਾਂ?
ਇਹ ਸ਼ਰਾਰਤੀ ਮਾਰਿਆ ਹੋਣਾ ਜੀ, ਇਹ ਤਾਂ ਕੋਈ ਜਾਂ ਤਾਂ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ।
ਹੋਰ ਵੀ ਕਿੰਨੇ ਲੋਕਾਂ ਦੇ ਲੱਗੇ?
ਇੱਥੇ ਤੱਕ ਕਿ ਜਿਹੜਾ ਟ੍ਰੇਨ ਚਲਾ ਰਿਹਾ ਸੀ ਡਰਾਈਵਰ, ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗਿਆ ਜੀ। ਉਹ ਡਰਾਈਵਰ।
ਟ੍ਰੇਨ ਕਿਹੜੀ ਸੀ?
ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀਗੀ।
ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ?
ਮੇਰੇ ਘਰ ਦੇ ਤਿੰਨ ਮੈਂਬਰ ਸੀਗੇ, ਦੋ ਜਵਾਕ ਸੀਗੇ, ਪੰਜ ਮੈਂਬਰ ਸੀ ਟੋਟਲ।
ਕੀ ਕੀ ਨਾਮ ਸੀ ਜਿਹੜੇ ਆ ਰਹੇ ਸੀ?
ਮੇਰੇ ਬ੍ਰਦਰ ਆ ਰਿਹਾ ਸੀਗਾ, ਉਹਦਾ ਨਾਮ ਰਘੁਵੰਸ਼ ਆ। ਮੇਰੀ ਮਮ ਆ ਰਹੀ ਸੀ, ਉਹਨਾਂ ਦਾ ਨਾਮ ਰਾਜੂ ਦੇਵੀ ਆ। ਮੇਰੀ ਸਿਸਟਰ ਆ ਰਹੀ ਸੀ, ਉਹਦਾ ਨਾਮ ਸਵੀਤਾ ਕੁਮਾਰੀ ਆ। ਤੇ ਇਹ ਮੇਰਾ ਛੋਟਾ ਭਾਂਜਾ ਆ ਰਿਹਾ ਸੀਗਾ, ਉਹਦਾ ਨਾਮ ਪ੍ਰਿੰਸ ਹੈ, ਜਿਹਦੇ ਲੱਗੀ ਸੱਟ। ਤੇ ਹਜੇ ਇੱਕ ਕੁੜੀ ਤੇਰਾਂ ਚੌਦਾਂ ਦਿਨਾਂ ਦੀ ਆ, ਉਹਦਾ ਨਾਮ ਹੀ ਰੱਖਿਆ ਜੀ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਦੱਸ ਦੇ, ਸਤਲੁਜ ਐਕਸਪ੍ਰੈਸ ਤੇ ਪਥਰਾਅ ਹੋਇਆ ਹੈ। ਸ਼ਰਾਰਤੀ ਅਨਸਰਾਂ ਨੇ ਪੱਥਰ ਸੁੱਟੇ ਨੇ, ਲੋਕੋ ਪਾਇਲਟ ਨੂੰ ਵੀ ਸੱਟਾਂ ਲੱਗੀਆਂ ਹੈ ਤੇ ਇੱਕ ਚਾਰ ਸਾਲ ਦਾ ਬੱਚਾ ਗੰਭੀਰ ਜ਼ਖਮੀ ਹੋ ਗਿਆ। ਦੱਸ ਦਈਏ ਕਿ ਬੱਚਾ ਆਪਣੀ ਮਾਂ ਦੇ ਨਾਲ ਨਾਨਕਿਆਂ ਦੇ ਪਰਿਵਾਰ ਦੇ ਵਿੱਚ ਕੁਝ ਦਿਨ ਰਹਿਣ ਲਈ ਜਾ ਰਿਹਾ ਸੀ, ਪਰ ਉਸ ਨੂੰ ਨਹੀਂ ਪਤਾ ਸੀ, ਨਾ ਹੀ ਉਸ ਦੀ